ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ "ਇੱਜ਼ਤਦਾਰ ਘਰਾਂ ਦੀਆਂ ਕੁੜੀਆਂ"। ਅਣਕਹੀਆਂ ਗੱਲਾਂ। ਆਖਰੀ ਵਾਰ ਮਿਲਣ ਤੇ ਕੋਕ ਦੀ ਉਹ ਖਾਲੀ ਬੋਤਲ ਅੱਜ ਵੀ ਸਾਂਭ ਰੱਖੀ ਏ। ਤੇਰੀਆਂ ਉਹ ਸਾਰੀਆਂ ਚੀਜ਼ਾਂ ਸਾਂਭ ਰੱਖੀਆਂ ਜੋ ਮੇਰਾ ਖਾਲੀਪਣ ਭਰ ਰਹੀਆਂ। ਉਹ ਨੈਪਕਿਨ ਜਿਸ ਤੇ ਤੂੰ ਆਪਣੇ ਨਾਮ ਇਕੱਠੇ ਲਿਖੇ ਸਨ। ਤੇਰੀ ਡੱਬੀਆਂ ਵਾਲੀ ਸ਼ਰਟ ਤੇ ਮਣਕਿਆਂ ਵਾਲੀ ਮਾਲਾ, ਜਾਂ ਫਿਰ ਗੁਰੂ ਨਾਨਕ ਦੀ ਉਹ ਫੋਟੋ ਜਿਸ ਨੂੰ ਵੇਖ ਕੇ ਮੈਂ ਪੁੱਛਿਆ ਕਿ ਤੂੰ ਤਾਂ ਨਾਸਤਿਕ ਏਂ, ਤੇ ਤੂੰ ਕਿਹਾ ਸੀ, ਨਾਨਕ ਹੱਕ ਸੱਚ ਤੇ ਬੋਲਣ ਵਾਲਾ ਕਵੀ ਏ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਪੱਥਰ ਤੇ ਦੁੱਧ ਪਾਣੀ ਨਹੀਂ ਡੋਲ੍ਹੀਦਾ। ਉਹਨਾਂ ਤੋਂ ਨਿਕਲਦੀ ਅੱਗ ਨਾਲ ਘਰ ਰੌਸ਼ਨ ਕਰੀਦੇ। ਤੇਰੇ ਇਹ ਸ਼ਬਦ ਹੁਣ ਵੀ ਮੇਰੀ ਆਸਤਿਕਤਾ ਨੂੰ ਸੋਧਦੇ ਹਨ। ਤਾਂ ਹੀ ਤਾਂ ਗੁਰੂ ਘਰ ਮੱਥਾ ਟੇਕਣ ਦੀ ਥਾਵੇਂ ਮੈਂ ਭੁੱਖੇ ਦਾ ਢਿੱਡ ਭਰ ਦਿੰਦੀ ਹਾਂ। ਤੇਰੇ ਨਾਲ ਜੁੜੇ ਸਾਰੇ ਲੋਕਾਂ ਨੂੰ ਆਪਣੇ ਸਾਹਵੇਂ ਰੱਖਣਾ ਚਾਹੁੰਦੀ ਹਾਂ, ਤਾਂ ਕਿ ਜੇ ਕੋਈ ਗਵਾਚੇ ਤੇਰੇ ਲਈ ਲੱਭ ਲਿਆਵਾਂ। ਪਰ ਮਾਫ਼ ਕਰੀਂ, ਮੈਂ ਕਦੀ ਉਹ ਨਾ ਲੱਭ ਸਕੀ ਜਿਸ ਨੂੰ ਲੱਭਦਾ ਤੂੰ ਖੁਦ ਕਈ ਸਾਲਾਂ ਤੋਂ ਗਵਾਚ ਗਿਆ। ਤੇ ਮੈਂ ਚਾਹੁੰਦੀ ਹਾਂ ਕਿ ਆਪਣੀ ਧੀ ਜਮਾਂ ਤੇਰੀ ਮਾਂ ਵਰਗੀ ਹੋਵੇ। ਗੱਲਾਂ ਬਹੁਤ ਹਨ ਜੋ ਆਪਾਂ ਕਦੇ ਇੱਕ ਦੂਜੇ ਨੂੰ ਸ਼ਾਇਦ ਕਹੀਆਂ ਹੀ ਨਹੀਂ। ਅਣਕਹੀਆਂ ਗੱਲਾਂ 'ਚ ਵੀ ਤਾਂ ਅਹਿਸਾਸ ਹੁੰਦੇ ਨੇ। ਜਿਵੇਂ ਤੂੰ ਕਦੇ ਮੈਨੂੰ ਆਈ ਲਵ you ਨਹੀਂ ਕਿਹਾ, ਪਰ ਮੈਨੂੰ ਪਤਾ ਤੂੰ ਮੈਨੂੰ ਜ਼ਿੰਦਗੀ ਮੰਨੀ ਬੈਠਾ ਏਂ। ਧੰਨਵਾਦ।